ਹਾਂਜੀ, Breaking News, ਸਿੱਧੂ ਮੂਸੇ ਦੇ ਨਵੇਂ ਗਾਣੇ ਦੇ ਪੋਸਟਰ ਨੇ ਆਉਂਦੇ ਹੀ ਮਚਾਇਆ ਧਮਾਲ। Punjabi Music ਇੰਡਸਟਰੀ ਵਿੱਚ ਮੱਚੀ ਖਲਬਲੀ ਅਤੇ ਕੁਝ ਸਿੰਗਰਾਂ ਨੂੰ ਪਈਆਂ ਭਾਜੜਾਂ। ਹਾਂਜੀ, ਕੀ ਹੈ ਇਹੋ ਜਿਹਾ ਸਿੱਧੂ ਮੂਸੇਵਾਲੇ ਦੇ ਪੋਸਟਰ ਵਿੱਚ? ਆਜੋ ਦੇਖੋ ਅਤੇ ਜਾਣੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮਨਪਸੰਦ ਚੈਨਲ Punjab Update Live ਉੱਤੇ, ਜਿੱਥੇ ਹਰ ਖਬਰ ਸਿੱਧੀ ਤੁਹਾਡੇ ਦਿਲ ਤੱਕ ਪਹੁੰਚਦੀ ਏ। ਅੱਜ ਅਸੀਂ ਲੈ ਕੇ ਆਏ ਹਾਂ ਸਿੱਧੂ ਮੂਸੇਵਾਲੇ ਫੈਨਾਂ ਲਈ ਇੱਕ ਵੱਡੀ ਖੁਸ਼ਖਬਰੀ। ਦੋਸਤੋ, ਅੱਜ ਸੋਸ਼ਲ ਮੀਡੀਆ ਤੇ ਇੱਕ ਐਸੀ ਚੀਜ਼ ਅਪਲੋਡ ਹੋਈ ਹੈ ਜਿਸ ਨੇ ਪੂਰੇ ਪੰਜਾਬ ਦਾ ਦਿਲ ਧੜਕਾ ਦਿੱਤਾ। ਜੀ ਹਾਂ ਦੋਸਤੋ, ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ ਦਾ ਅਫੀਸ਼ੀਅਲ ਪੋਸਟਰ ਰਿਲੀਜ਼ ਹੋ ਗਿਆ ਏ ਤੇ ਪੋਸਟਰ ਆਉਂਦੇ ਹੀ ਫੈਨਾਂ ਦੇ ਕਮੈਂਟ ਸੈਕਸ਼ਨ ਵਿੱਚ ਅੱਗ ਲੱਗ ਗਈ ਏ। ਹਾਂਜੀ, ਪੋਸਟਰ ਵਿੱਚ ਕੀ ਖਾਸ ਹੈ ਜੋ ਫੈਨਸ ਇੰਨੇ ਐਕਸਾਈਟਡ ਹੋ ਰਹੇ ਹਨ? ਪੋਸਟਰ ਦੇ ਵਿੱਚ ਕੁਝ ਐਸੇ ਸਿੰਬਲਸ, ਐਸਾ ਐਟੀਟਿਊਡ ਤੇ ਸਿੱਧੂ ਦਾ ਉਹੀ ਹੀਰੋ ਸਵੈਗ ਦੇਖ ਕੇ ਲੋਕਾਂ ਨੇ ਕਿਹਾ, ਇਹ ਗਾਣਾ ਫਿਰ ਆਸਮਾਨ ਹਿਲਾ ਦੇਵੇਗਾ। ਲੱਗਦਾ ਸਿੱਧੂ ਫਿਰ ਕੋਈ ਬੰਬ ਫੋੜਨ ਵਾਲਾ ਏ। ਪੋਸਟਰ ਵਿੱਚ ਸਿੱਧੂ ਦੀ ਇੱਕ ਧਮਾਕੇਦਾਰ look, dark shades, iconic jacket ਤੇ ਬੈਕਗ੍ਰਾਉਂਡ ਵਿੱਚ ਇੱਕ ਮਿਸਟੀਰੀਅਸ ਵਾਈਬ, ਜਿਹੜੀ ਫੈਨਸ ਨੂੰ ਹੋਰ ਵੀ ਕਿਊਰੀਅਸ ਕਰ ਰਹੀ ਏ। ਸੋਸ਼ਲ ਮੀਡੀਆ ਤੇ ਲੋਕਾਂ ਨੇ ਮਚਾਈ ਕਮੈਂਟਾਂ ਨਾਲ ਤਬਾਹੀ। ਪੋਸਟਰ ਡ੍ਰੌਪ ਹੋਣ ਤੋਂ ਦਸ ਮਿੰਟ ਵਿੱਚ ਹੀ Sidhu Moosewala ਨੰਬਰ ਇੱਕ ਟ੍ਰੈਂਡ ਤੇ ਫੈਨਾਂ ਦੇ ਹਜ਼ਾਰਾਂ ਸ਼ੇਅਰ। ਇੰਸਟਾਗ੍ਰਾਮ ਅਤੇ YouTube comment ਵਿੱਚ ਸਿਰਫ ਇੱਕੋ ਹੀ ਗੱਲ, ਰਿਲੀਜ਼ਿੰਗ ਡੇਟ ਦੱਸ ਦਿਓ, ਸਬਰ ਨਹੀਂ ਹੋ ਰਿਹਾ। ਇਹ ਕਮੈਂਟ ਫੈਨਾਂ ਵੱਲੋਂ ਕੀਤੇ ਜਾ ਰਹੇ ਹਨ। ਇਸ ਪੋਸਟਰ ਨਾਲ ਪੰਜਾਬੀ ਇੰਡਸਟਰੀ ਵਿੱਚ ਵੀ ਹੰਗਾਮਾ ਹੋਇਆ। Punjabi Music ਇੰਡਸਟਰੀ ਦੇ ਸਿੰਗਰਾਂ ਤੋਂ ਲੈ ਕੇ ਪ੍ਰੋਡਿਊਸਰਾਂ ਤੱਕ ਸਭ ਸ਼ੌਕਡ ਨੇ। ਕਈਆਂ ਨੇ ਕਿਹਾ, ਸਿੱਧੂ ਦੇ ਅਨਰਿਲੀਜ਼ਡ ਗੀਤ ਜਦ ਵੀ ਆਉਂਦੇ ਨੇ, ਇੰਡਸਟਰੀ ਦਾ ਰੁੱਖ ਹੀ ਬਦਲ ਦਿੰਦੇ ਨੇ। ਰਿਲੀਜ਼ਿੰਗ ਡੇਟ ਅਤੇ ਫੈਨਸ ਹੋਏ ਐਕਸਾਈਟਡ। ਆਫੀਸ਼ੀਅਲ ਟੀਮ ਵੱਲੋਂ ਰਿਲੀਜ਼ਿੰਗ ਡੇਟ ਦਾ ਅਜੇ ਤੱਕ ਕੋਈ ਐਲਾਨ ਨਹੀਂ, ਪਰ ਸੋਰਸ ਮੁਤਾਬਕ ਗਾਣਾ ਕਦੇ ਵੀ ਡ੍ਰੌਪ ਹੋ ਸਕਦਾ ਹੈ ਅਤੇ ਪੋਸਟਰ ਦੀ ਵਾਈਬ ਦੇਖ ਕੇ ਲੱਗਦਾ ਹੈ ਇਹ ਟਰੈਕ ਫਿਰ ਹਿਸਟਰੀ ਬਣਾਉਣ ਵਾਲਾ ਹੈ। ਇਹ ਸੀ ਦੋਸਤੋ ਸਿੱਧੂ ਮੂਸੇ ਦੇ ਨਵੇਂ ਗਾਣੇ ਦੇ ਪੋਸਟਰ ਬਾਰੇ ਤਾਜ਼ਾ ਅਤੇ ਸਭ ਤੋਂ ਸਹੀ ਅਪਡੇਟ। ਕਿਹੋ ਜਿਹਾ ਲੱਗਿਆ ਤੁਹਾਨੂੰ ਪੋਸਟਰ, ਕਮੈਂਟ 'ਚ ਜ਼ਰੂਰ ਦੱਸੋ। ਜੇ ਤੁਸੀਂ ਵੀ ਸਿੱਧੂ ਦੇ ਸੱਚੇ ਫੈਨ ਹੋ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ Punjab Update Live ਲਈ ਹੋਰ ਤਾਜ਼ਾ ਖਬਰ ਤੁਹਾਡੇ ਲਈ ਲੈ ਕੇ ਆਵੇਗਾ। ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।